ਹਾਂਜੀ, ਸਤਿ ਸ਼੍ਰੀ ਅਕਾਲ, ਤੁਹਾਡਾ ਸਵਾਗਤ ਹੈ ਆਪਣੇ YouTube channel Chahal Vlogs ਤੇ। ਹੋਰ ਸਾਰੇ ਤੁਸੀਂ ਕਿਵੇਂ? ਜੋ ਵੀ ਆਪਣੇ ਚੈਨਲ ਤੇ ਪਹਿਲੀ ਵਾਰ ਨੇ ਤਾਂ ਪਲੀਜ਼ ਆਪਣੇ ਚੈਨਲ ਨੂੰ ਕਰ ਲਓ ਜੀ ਸਬਸਕ੍ਰਾਈਬ ਤੇ ਵਲੌਗ ਨੂੰ ਕਰਿਓ ਜੀ ਫੁੱਲ ਵਾਚ। ਸਕੂਲ ਤੋਂ ਆ ਗਏ ਜੀ, ਚਾਹ ਪਾਣੀ ਲੱਗੇ ਸੀਗੇ ਪੀਣ ਤੇ ਅੱਜ ਜਿਹੜਾ ਮੇਰਾ ਗੇੜਾ ਹੁਣ ਸ਼ਹਿਰ ਦਾ ਵੱਜਣਾ ਗਾ, ਕਿਉਂਕਿ ਟਾਲਾ ਜਿਹਾ ਤਾਂ ਵੱਟਤਾ ਸੀ, ਪਰ ਮੰਮੀ ਵਰਗੇ ਕਹਿੰਦੇ ਜਾਂ ਆਪ ਨੂੰ ਵੀ ਐਂ ਜਿਹਾ ਲੱਗਦਾ ਵੀ ਹੁਣ ਦੁਪੱਟਾ ਜਾਂ ਹਨਾ ਬਿਨ ਲੈਸਾਂ ਜਿਹਾ ਤੋਂ ਲੈਤਾ ਨਹੀਂ ਜਾਂਦਾ। ਚਲ ਸੂਟ ਦਾ ਤਾਂ ਦੇਖੂੰਗੀ, ਜੇ ਤਾਂ ਮਿਲ ਗਈ ਤਾਂ ਠੀਕ ਆ, ਨਹੀਂ ਤਾਂ ਫਿਰ ਹੁਣ ਇਕੱਲੇ ਦੁਪੱਟੇ ਤੇ ਤਾਂ ਲਾਉਣੀ ਆ, ਸਿੰਪਲ ਦੁਪੱਟਾ ਤਾਂ ਲਿਆ ਵੀ ਨਹੀਂ ਜਾਂਦਾ ਹਨਾ। ਚਲੋ ਆਪਾਂ ਆਮ ਡੇਲੀ ਵੀਅਰ ਦੇ ਲਈ ਤਾਂ ਜਿਹੜੇ ਸੂਟ ਬਣਾਉਂਦੇ ਉਹਨਾਂ ਨਾਲ ਤਾਂ ਆਪਾਂ ਦੁਪੱਟੇ ਲੈ ਲੈਂਦੇ ਹਾਂ, ਪਰ ਵਿਆਹ ਸ਼ਾਦੀ ਵਾਲੇ ਦੁਪੱਟਿਆਂ ਦੇ ਤਾਂ ਲੈਸ ਤੋਂ ਬਿਨਾਂ ਸੋਹਣੇ ਨਹੀਂ ਲੱਗਦੇ ਹੈਗੇ ਗੇ, ਹਲਕਾ ਜਿਹਾ ਦੁਪੱਟਾ ਲੱਗਦਾ ਹੈਗਾ। ਤਾਂ ਕਰਕੇ ਬਸ ਮੈਂ ਆ ਕੇ ਕਿਰਾਂ ਪਰਸ ਰੱਖ ਕੇ ਸਿੱਧੀ ਰਸੋਈ 'ਚ ਗਈ, ਆਪਦਾ ਦੁੱਧ ਪਾਣੀ ਗਰਮ ਕਰਕੇ ਦੁੱਧ ਵਾ ਸਾਂਭਤਾ, ਦਹੀਂ ਵਗੈਰਾ ਜਾਣੀ ਕਿ ਜਾਗ ਵਗੈਰਾ ਲਾਤਾ। ਬਾਕੀ ਭਾਂਡੇ ਆ ਕੇ ਧੋਊਂਗੀ ਤੇ ਕੱਪੜੇ ਵਗੈਰਾ ਮੈਂ ਅੱਜ ਧੋਂਦੀ ਨਹੀਂ ਹੈਗੀ, ਚੱਲ ਕੱਲ੍ਹ ਨੂੰ ਧੋ ਲਾਂਗੇ, ਕਿਉਂਕਿ ਹੁਣ ਮਾੜੇ ਮਾੜੇ ਨਾਲ ਘੰਟਾ ਡੇਢ ਘੰਟਾ ਤਾਂ ਆਰਾਮ ਨਾਲ ਕਿਤੇ ਨਹੀਂ ਗਏ, ਇੰਨਾ ਲੱਗ ਹੀ ਜਾਣਾ ਟਾਈਮ। ਮੈਂ ਕਿਹਾ ਚੱਲ ਆਪਾਂ ਬਲੌਗ ਦੀ ਸਟਾਰਟਿੰਗ ਕਰਦੇ ਹਾਂ, ਦੇਖਾਂਗੇ ਉੱਥੇ ਤਾਂ ਕੋਈ ਜ਼ਿਆਦਾ ਚੀਜ਼ਾਂ ਤਾਂ ਨਹੀਂ ਲੈਣੀਆਂ ਗੀਆਂ, ਬਸ ਇਹੀ ਲੈਸਾਂ ਵਗੈਰਾ ਲੈਣਾ ਜਾਂ ਨਿੱਕਾ ਮੋਟਾ ਸਮਾਨ ਕੋਈ ਨਾ ਕੋਈ ਜਾਗੇ ਮੰਡੀ ਦਾ ਜ਼ਿਆਦਾ ਆ ਹੀ ਜਾਂਦਾ, ਫਿਰ ਲੈਣਾ ਹੀ ਪੈਣਾ, ਲੈਣਾ ਹੀ ਪੈਣਾ। ਜਿਹੜੀ ਚੀਜ਼ ਬਿਨਾਂ ਨਹੀਂ ਸਰਦਾ ਉਹੀ ਲੈਣਾ, ਫਾਲਤੂ ਤਾਂ ਆਪਾਂ ਕਿਸੇ ਤੇ ਪੈਸੇ ਕੀ ਲਾਉਣੇ ਆ। ਤੇ ਬਾਕੀ ਸੱਚ ਅੱਜ ਇੱਕ ਮੈਡਮ ਦੇ ਸੂਟ ਦਾ ਪਾਰਸਲ ਵੀ ਆਉਣਾ ਸੀ, ਇਹਨਾਂ ਨੂੰ ਪੁੱਛਦੀ ਹਾਂ ਵੀ ਪਾਰਸਲ ਆ ਗਿਆ ਕਿ ਨਹੀਂ ਆਇਆ ਹੈਗਾ ਗਾ। 2 ਦਿਨ ਹੋ ਗਏ ਲਮਕ ਲਮਕਾਈ ਜਿਹਾ ਚੱਲੀ ਜਾਂਦਾ, ਪਾਰਸਲ ਦਾ ਆਇਆ ਨਹੀਂ ਹੈਗਾ, ਕਿਉਂਕਿ ਮੈਡਮ ਕੇ ਵੀ ਘਰੇ ਮੈਰਿਜ ਆ, ਉਹਨਾਂ ਨੇ ਵੀ ਆਪਦਾ ਸੂਟ ਹੈ ਜਿਹੜਾ ਸਟਿਚ ਕਰਾਉਣਾ। ਤੇ ਦੋ ਸੂਟ ਆਪਾਂ ਜਿਹੜੇ ਪਹਿਲਾਂ ਸ਼ਿਮਰ ਦੇ ਪਹਿਲਾਂ ਮੰਗਵਾਏ ਸੀ, ਦੋ ਸੂਟਾਂ ਦੇ ਫੇਰ ਆਰਡਰ ਆਏ ਸੀਗੇ ਆਪਾਂ ਨੂੰ, ਤੇ ਦੋ ਸੂਟਾਂ ਦੇ ਜਿਹੜੇ ਫੇਰ ਅੱਜ ਆਪਾਂ ਆਰਡਰ ਲਗਵਾਤਾ ਉਹਨਾਂ ਦਾ, ਪਾਰਸਲ ਲਾਤਾ ਉਹਨਾਂ ਨੇ, ਇੱਕ ਦੋ ਦਿਨਾਂ ਤੱਕ ਉਹ ਪਾਰਸਲ ਆ ਜਾਣਾ ਆਪਣੇ ਕੋਲੇ। ਇੱਥੇ ਐਂ ਹੋ ਜਾਂਦਾ ਵੀ ਪਤਾ ਨਹੀਂ, ਕਿਉਂਕਿ ਇੱਥੇ ਨੇੜੇ ਤੇੜੇ ਵਾਲੇ ਹੁੰਦੇ ਆ ਹਨਾ, ਸਕੂਲ 'ਚੋਂ ਮੈਥੋਂ ਫੜ ਲੈਂਦੇ ਨੇ ਸੂਟ, ਤੇ ਕਿਸੇ ਦੇ ਬੱਚਾ ਪੜ੍ਹਦਾ ਹੁੰਦਾ ਹੈਗਾ ਨਾ, ਆਪਾਂ ਉਹਨਾਂ ਨੂੰ ਫੜਾ ਦਿੰਦੇ ਹਾਂ, ਫਿਰ ਉਹ ਅਗਲੇ ਨੂੰ ਐਂ ਹੁੰਦਾ ਵੀ ਚੱਲ ਵੀ ਇਹਨਾਂ ਦੇ ਹੱਥੋਂ ਹੀ ਫੜ ਲਾਂਗੇ, ਫਿਰ ਮੈਂ ਆਪਦਾ ਐਡਰੈਸ ਹੀ ਦੇ ਦਿੰਦੀ ਹੁੰਦੀ ਹਾਂ। ਤੇ ਉਹ ਆਖ ਦਿੰਦੇ ਚੱਲ ਵੀ ਸਾਡਾ ਐਡਰੈਸ ਕਾਹਨੂੰ ਦੇਣਾ, ਚੱਲ ਤੁਸੀਂ ਆਪਦਾ ਐਡਰੈਸ ਦੇ ਤਾ। ਤੇ ਵੀ ਇੱਥੇ ਤਾਂ ਹੁਣ ਡੇਲੀ ਵਾਂਗੂ ਕੋਈ ਨਾ ਕੋਈ ਪਾਰਸਲ ਆਉਂਦਾ ਹੀ ਰਹਿੰਦਾ ਹਨਾ। ਮੈਂ ਤਾਂ ਹਜੇ ਦੋ ਕੁ ਸੂਟ ਹੀ ਮੰਗਵਾਏ ਆ, ਤਿੰਨ ਸੂਟ ਮੰਗਵਾਏ ਆ ਮੈਂ, ਤੇ ਦੇਖਣ ਵਾਲਿਆਂ ਨੂੰ ਪਤਾ ਨਹੀਂ ਆ ਜਾਂਦਾ ਵੀ ਖਣੀ ਇਹਨਾਂ ਦੀ ਇੰਨੇ ਕਿੰਨੀਆਂ ਕੁ ਚੀਜ਼ਾਂ ਮੰਗਾਈ ਜਾਂਦੇ ਜਿਹੜੇ ਡੇਲੀ ਪਾਰਸਲ ਆਉਂਦੇ ਆ ਨਾ, ਉਹ ਮੈਡਮਾਂ ਦੇ ਸੂਟ ਹੀ ਹੁੰਦੇ ਆ ਜਾਂ ਆਪਣੇ ਫਰੈਂਡਸ ਦੇ ਹੁੰਦੇ ਆ ਨਾ ਸੂਟ, ਤਾਂ ਕਰਕੇ ਐਡਰੈਸ ਮੇਰਾ ਹੁੰਦਾ ਤੇ ਪਾਰਸਲ ਆ ਜਾਂਦੇ। ਹੁਣ ਵੀ ਪੁੱਛਦੀ ਹਾਂ ਬੀਬੀ ਵਰਗਿਆਂ ਨੂੰ ਵੀ ਸੂਟ ਦਾ ਜਿਹੜਾ ਪਾਰਸਲ ਆ ਗਿਆ ਕਿ ਹਜੇ ਨਹੀਂ ਆਇਆ। ਮੰਮੀ, ਅੱਜ ਸੂਟ ਨਹੀਂ ਆਇਆ ਇੱਕ? ਬੜਾ ਲਹੂ ਪੀਤਾ ਵੀ, ਲੋਕੇਸ਼ਨ ਕਿੱਡੇ ਦੀ ਵਿਖਾਈ ਜਾਂਦੇ। ਹਾਂ ਬੀਬੀ, ਸੂਟ ਨਹੀਂ ਆਇਆ ਅੱਜ ਇੱਕ? ਮੇਰਾ ਪਾਰਸਲ ਆਉਣਾ ਸੀ।
ਕਿਵੇਂ?
ਪਾਰਸਲ ਨਹੀਂ ਆਇਆ।
ਹੁਣ ਦੱਸ।
ਸੂਟ ਨਹੀਂ ਆਇਆ ਇੱਕ ਅੱਜ, ਕੋਈ ਫੜਾ ਕੇ ਨਹੀਂ ਗਏ?
ਨਾ, ਨਾ, ਨਾ।
ਕਿੱਧਰ ਰੁਲ ਗਿਆ? ਲਓ ਜੀ, ਅਚਾਰ ਦਾ ਜਿਹੜਾ ਮਸਾਲਾ ਆਪਾਂ ਲਿਆਂਦਾ, ਆਏ ਹਾਏ, ਮੈਂ ਕਿਹਾ ਚੱਲ ਕਿਹਾ ਗਾ ਤੇ ਹੁਣ ਆਪਾਂ ਤੁਹਾਡੇ ਨਾਲ ਸ਼ੇਅਰ ਕਰ ਹੀ ਦਈਏ। ਜੇਕਰ ਕਿਸੇ ਦੇ ਕੋਈ ਭਈ ਮਰਿੰਗੇ ਦੀਆਂ ਫਲੀਆਂ ਲੱਗਦੀਆਂ ਤਾਂ ਵੀ ਤੁਸੀਂ ਜਿਹੜਾ ਇਹਦਾ ਅਚਾਰ ਹੈ ਤਾਂ ਇਦਾਂ ਪਾ ਲਿਓ। ਇਹ ਆਪਾਂ ਪੀਸਿਆ ਪਿਸਾਇਆ ਸਾਰਾ ਜਿਹੜਾ ਮਸਾਲਾ ਲੈ ਕੇ ਆਂਦਾ, ਇਹਦੇ ਚ ਤੇਲ ਤੂਲ ਕੁਛ ਪਾਓਗੇ ਕਿ ਕੁਛ ਨਹੀਂ ਪੈਂਦਾ?
ਕੁਛ ਨਹੀਂ ਪਾਉਣਾ, ਬਸ ਆਈਂ ਪਾ ਕੇ ਡੱਬਾ ਬੰਦ ਕਰ ਦੇਣਾ।
ਕਿੰਨੇ ਦਿਨ ਨਹੀਂ ਖੋਲਣਾ ਫਿਰ ਇਹ?
ਭਾਵੇਂ 6 ਮਹੀਨੇ ਬੋਲ।
6 ਮਹੀਨੇ ਨਾ ਖੋਲੋ।
ਹਾਂ, ਵੀ ਗੱਲ ਆ ਵੀ ਜਦੋਂ ਖਾਣ ਵਾਲਾ ਬਣ ਜਾਏ ਵੀ ਜਦੋਂ।
ਵੀ ਜਾਣੀ ਕਿ ਕੋਈ ਟਾਈਮਿੰਗ ਤਾਂ ਹੁੰਦੀ ਹੈ ਇਹਦੀ ਵੀ ਕਦੋਂ ਬਣਦਾ ਇਹ।
ਆਏ ਤਾਂ ਹੁਣ ਆਪਣੇ ਤਾਂ ਸਾਲ ਚ ਆਏ ਬਣ ਗਿਆ, ਪੋਲਾ ਪੋਲਾ ਹੋ ਗਿਆ।
ਕਿੱਥੇ ਹੈ ਇਹ ਅਚਾਰ ਜਿਹੜਾ ਪਾਇਆ ਹੋਇਆ ਆਪਣੇ?
ਆ ਪਿਆ ਉਹ ਕੁੱਜੀ ਜੀ ਚ, ਤੇ ਉਹ 6 ਮਹੀਨੇ ਚ ਵੀ ਬਣ ਜਾਂਦਾ ਹੈਗਾ।
ਕਿਹੜੀ ਕੁੱਜੀ ਚ?
ਆ ਚਿੱਟੀ।
ਇਹਦੇ ਚ?
ਹਾਂ ਹਾਂ ਹਾਂ, ਉਹਦੇ ਵਿੱਚ ਕੱਢ ਕੇ।
ਅੱਛਾ, ਆਹ ਦੇਖੋ ਜੀ, ਐ ਪੂਰਾ ਜਿਵੇਂ ਕਹਿੰਦੇ ਹੁੰਦੇ ਨੇ ਵੀ ਇਹ ਫਲੀਆਂ ਨਹੀਂ ਹੁੰਦੀਆਂ ਆਪਣੀਆਂ ਗਵਾਰੇ ਵਾਲੀਆਂ, ਵੀ ਐਵੇਂ ਬਣ ਜਾਂਦੇ ਨੇ। ਤਾਂ ਹੋ ਗਏ ਸਾਲ ਪਾਏ ਨੂੰ, ਜਾਣੀ ਕਿ ਟਾਈਮ ਤਾਂ ਫਿਰ ਲੱਗਦਾ ਹੀ ਹੈ ਹਨਾ ਅਚਾਰ ਪਾਈ ਨੂੰ।
ਨਾ ਨਵਾਂ ਇਹ ਫਿਰ ਇਹ ਚ ਕਿਹੜਾ ਆਹ ਇਹ ਤਾਂ
ਆ ਚੁੱਬੜ ਹੋਰ ਹੈ ਨੀ ਗੀ। ਠੀਕ ਹੈ। ਇਹ ਜਿਹੜਾ ਅਚਾਰ ਆ ਭਾਈ, ਚਲੋ ਤਾਂ ਸਾਰਿਆਂ ਨੂੰ ਪਸੰਦ ਹੁੰਦੀ ਹੈ, ਇਹ ਮੰਮੀ ਵਰਗੇ ਖਾਂਦੇ ਆ ਇਕੱਲੇ, ਅਸੀਂ ਤਾਂ ਨਹੀਂ ਖਾਧਾ ਖੁੱਦਾ ਕਦੇ, ਇਹਨਾਂ ਨੂੰ ਵੱਧ ਸਵਾਦ ਲੱਗਦਾ। ਵੈਸੇ ਕਹਿ ਦਿੰਦੇ ਬਹੁਤ ਫਾਇਦੇਮੰਦ ਹੈ ਇਹ ਵਾਲਾ ਜਿਹੜਾ ਦਰਖਤ ਹੈ, ਇਹਦੇ ਪੱਤੇ ਵੀ, ਤੇ ਉਹਦਾ ਤਾਂ ਚਲ ਪਾਊਡਰ ਵਗੈਰਾ ਬਣਾ ਕੇ ਆਪਾਂ ਸਬਜ਼ੀ 'ਚ ਪਾ ਲੈਂਦੇ ਹਾਂ। ਹੁਣ ਸੁੱਕਣਾ ਪਾਇਆ ਪਿਆ ਆਪਣੇ ਅੰਦਰ ਪੇਟੀਆਂ ਤੇ, ਤੇ ਕੋਈ ਇਹਦੇ 'ਚ ਕੋਈ ਤੇਲ ਨੂੰ ਕਾਸੇ 'ਚ ਇਹਨੂੰ ਕੋਈ ਲਕਾਉਣ ਦੀ ਲੋੜ ਨਹੀਂ ਹੈਗੀ। ਬਸ ਇਹ ਅਚਾਰ ਵਾਲਾ ਜਿਹੜਾ ਮਸਾਲਾ ਆਪਣੇ ਪਸਾਰੀਆਂ ਤੋਂ ਮਿਲ ਜਾਂਦਾ ਬਣਿਆ ਬਣਾਇਆ ਹੀ, ਤੇ ਨਿੰਬੂ ਅੰਬ ਵਾਲਾ ਉਹੀ ਹੋਊਗਾ।
ਉਹੀ ਹੈ।
ਹਾਂ, ਉਹੀ ਮਸਾਲਾ ਹੁੰਦਾ ਬਸ। ਐਂ ਕਰਕੇ ਇਹਨੂੰ ਲਵੇੜ ਲਵੇੜ ਕੇ ਮਸਾਲਾ ਜਿਹਾ ਬਸ ਪਾਈ ਜਾਣਾ ਤੇ ਆਪੇ ਪਾਣੀ ਗਿੱਲੀਆਂ ਜਿਹੀਆਂ ਹੋ ਜਾਣਗੀਆਂ, ਇਹ ਆਪੇ ਪਾਣੀ 'ਚ ਛੱਡ ਜੂਗੀ।
ਆਪੇ ਆਪੇ ਪਾਣੀ ਚ ਛੱਡ ਜਾਣਾ।
ਸਿੰਪਲ ਹੀ ਹੈ, ਜਾਣੀ ਕਿ ਇਹਦਾ ਕਿਹੜਾ ਕੋਈ ਕਿਹੜਾ ਔਲਿਆਂ ਵਾਂਗੂ ਕੋਈ ਉਬਾਲਾ ਦਵਾ ਕੇ ਠਾਰ ਕੇ ਕਿਹੜਾ ਉਹ ਕਰਨਾ ਪੈਂਦਾ, ਸਿੱਧਾ ਹੀ ਹੈ ਬਸ।
ਨਾ ਨਾ, ਸਿੱਧਾ ਹੀ ਹੈ ਤਾਂ ਬਸ ਫਲੀਆਂ ਧੋ ਕੇ ਸੁਕਾ ਲਏ।
ਵੀ ਪਰ ਐਂ ਹਾਂ, ਫਲੀਆਂ ਧੋ ਕੇ ਸੁੱਕਣੀਆਂ ਪਾ ਲਏ ਤੇ ਫੇਰ ਬਣਦਾ। ਤੇ ਇਹ ਕਿੰਨਾ ਮੰਗਾਇਆ ਸੀਗਾ ਆਪਾਂ ਮਸਾਲਾ?
ਆਹ ਕਿੱਲੋ ਦਾ ਮੰਗਾਇਆ, ਆਹ ਕਿੰਨਾ ਕੁ ਹੋਊਗਾ ਆਹ?
ਕਿਲੋ ਅਚਾਰ ਵਾਸਤੇ ਮੰਗਾਇਆ ਸੀ ਆਪਾਂ ਇਹ ਵਾਲਾ ਇੰਨਾ ਕੁ। ਥੋੜਾ ਥੋੜਾ ਪਾ ਕੇ ਬੇਸ਼ੱਕ ਦੇ ਇੱਕਦਮ ਸਾਰਾ ਪਾ ਕੇ ਤੇ ਮਿਕਸ ਕਰਕੇ ਡੱਬੇ 'ਚ ਕਰ ਦੋ ਬੰਦ। ਮਹੀਨਾ ਤਾਂ ਜਮੀ ਨਾ ਖੋਲਿਓ, ਮਹੀਨੇ ਬਾਅਦ ਜਾ ਕੇ ਜਾਣੀ ਕਿ ਥੋੜ੍ਹੀਆਂ ਜਿਹੀਆਂ ਸੌਫਟ ਬਣ ਜਾਂਦੀਆਂ ਇਹ ਫਲੀਆਂ। ਭੂਆ ਕੋਲੇ ਪਤਾ ਨਹੀਂ ਪਹੁੰਚ ਗਈਆਂ ਹੋਣਗੀਆਂ ਕਿ ਨਾ, ਮੈਂ ਮੈਸੇਜ ਵੀ ਨਹੀਂ ਕੀਤਾ ਭੂਆ ਜੀ ਨੂੰ।
ਪੱਕੀਆਂ ਆਏ ਆ ਨਾ, ਪੱਕੀਆਂ ਵਿੱਚ ਪੱਕੀਆਂ ਹੁੰਦੀਆਂ, ਕਿਹੜਾ ਵੀ ਸਾਰੀਆਂ ਕੱਚੀਆਂ ਹੀ ਆ।
ਪੱਕੇ।
ਵਿੱਚ ਥੋੜ੍ਹੀਆਂ ਪੱਕੀਆਂ ਹੁੰਦੀਆਂ। ਬਿਮਾਰ।
ਔਲੇ ਰਹਿ ਗਏ ਐਤਕੀ ਆਪਣੇ, ਔਲੇ ਨਹੀਂ ਪਾਏ ਆਪਾਂ ਹਜੇ ਹਨਾ।
ਪਤਾ ਨਹੀਂ ਗਗਨ ਕੇ ਹੈਗੇ ਕਿ ਨਹੀਂ ਔਲੇ।
ਕੀ ਗਗਨਾ ਕੇ ਪਤਾ ਨਹੀਂ, ਮੈਂ ਜੋ ਉਹਨੂੰ ਪੁੱਛਣਾ ਸੱਚ ਵੀ ਆ ਗਈ ਕਿ ਨਹੀਂ, ਭੁੱਖਾਂ ਨਹੀਂ ਗਈ ਹੋਈ ਸੀ।
ਕੀ ਆਂਦੇ ਤੁਹਾਡੇ ਟੂਰ ਦਾ?
ਇਹ ਤਾਂ ਚੱਲੀ ਜਾਂਦੀਆਂ ਪਲਾਨਿੰਗਾਂ।
ਅੱਛਾ, ਹੁਣ ਤਾਂ ਕੁੜੀਆਂ ਦੇ ਸੂਟ ਵੀ ਨਹੀਂ ਵੇਖੇ।
ਕਿਹੜੇ ਕੁੜੀਆਂ ਦੇ?
ਜਿਹੜੇ ਲਿਆਂਦੇ।
ਹਜੇ ਫਰੋਲੇ ਨਹੀਂ ਤੂੰ?
ਨਾ, ਆਹ ਤਾਂ ਹੁਣ ਪਏ ਵੇਖ ਹੀ ਲੈ ਵੀ ਉਹ ਇੱਕ ਡੱਬੇ ਜਿਹੇ 'ਚ ਪਿਆ।
ਹਾਂ, ਬਸ ਉਹੀ ਹੈ।
ਨਾ ਮੂੰਹ ਤੋਂ ਬਾਅਦ ਵੇਖ।
ਲਓ ਜੀ, ਐਂ ਕਰਕੇ ਜਿਹੜਾ ਆਪਣਾ ਫਲੀਆਂ ਦਾ ਅਚਾਰ ਤਿਆਰ ਹੈ, ਜਿਹਨੂੰ ਕੋਈ ਪਸੰਦ ਹੈ ਖਾ ਸਕਦਾ ਆ ਕੇ, ਨੇੜੇ ਤੇੜੇ ਖਾ ਸਕਦਾ ਆ ਕੇ।
ਇੱਕ ਡੱਬਾ ਉਹਦਾ,
ਮੇਰੇ ਵਰਗੀ ਨੂੰ ਤਾਂ ਇਕੱਲਾ ਨਿੰਬੂਆਂ ਦਾ ਖੱਟਾ ਅਚਾਰ ਪਸੰਦ ਆ।
ਇੱਕ ਡੱਬਾ ਵੀਰਪਾਲ ਦਾ ਭਰ ਜੂਗਾ।
ਕਿਹੜੀ ਵੀਰਪਾਲ ਦਾ?
ਉਹ ਉਹਨਾਂ ਨੇ ਜਿਹੜਾ ਦਿੱਤਾ ਆਪਾਂ।
ਹਾਂ ਭੂਆ।
ਹੂੰ।
ਸੱਚ ਮੰਮੀ, ਚੌਲ ਕਿੱਥੇ ਹੈਗਾ? ਮੈਂ ਤਾਂ ਚੌਲਾਂ ਵਾਲਾ ਪਾਣੀ ਆਹ ਬਣਾਉਣਾ ਹੈਗਾ ਫੇਸ ਤੇ ਲਾਉਣ ਨੂੰ।
ਚੌਲ
ਥੋੜੇ ਜਿਹੇ ਚੌਲ ਭਿਉਂ ਕੇ ਰੱਖਣੇ ਅੱਧੀ ਕੁ।
ਚੌਲ ਤਾਂ ਆਪਣੇ ਘਰੇ ਹੀ ਹੋਣੇ ਨੇ।
ਖਤਮ ਹੋਏ ਪਏ ਆ, ਚਲ ਕੱਲ ਨੂੰ ਸਹੀ।
ਉਹਦੇ ਖੀਰ ਬਣਾ ਲਈ।
ਚੌਲ ਭਿਉਂ ਕੇ ਰੱਖਣਾ, ਚੌਲਾਂ ਦਾ ਆਟਾ, ਆਟਾ ਨਹੀਂ ਚੌਲ। ਲਓ ਜੀ, ਸਾਡਾ ਅਚਾਰ ਆ ਜਿਹੜਾ ਬਣ ਕੇ ਰੈਡੀ ਹੈ ਤੇ ਤੁਸੀਂ ਵੀ ਆਪਣੇ ਬਣਾ ਸਕਦੇ ਹੋ, ਪਰ ਇਹ ਕਿਸੇ ਦੇ ਘਰ ਹੀ ਹੁੰਦਾ ਹਨਾ, ਸਾਰਿਆਂ ਦੇ ਇਹ ਦਰਖਤ ਨਹੀਂ ਹੈਗਾ ਗਾ। ਸਾਡੇ ਤਾਂ ਬਹੁਤ ਟਾਈਮ ਦਾ ਇਹ।
ਆਪਣੇ ਤੇ ਇੱਕ ਪੱਟ ਵੀ ਦਿੱਤਾ।
ਕਿੱਥੇ ਸੀ ਉਹ?
ਉੱਥੇ ਸੀ ਜਿੱਥੇ ਦੀਵਾਰ ਸਾਹਮਣੇ ਨਿੰਬੂਆਂ ਦਾ ਬੂਟਾ ਲਾਇਆ।
ਹਾਂ। ਉੱਥੇ ਸੀਗਾ।
ਉੱਥੇ ਸੀ। ਆਪਣੇ ਕਿੱਕਰ ਨਹੀਂ ਡਿੱਗ ਪਈ ਸੀ, ਕਿੱਕਰ ਨਾਲ ਟੁੱਟ ਗਿਆ ਸੀ।
ਕਿੱਕਰ ਨਾਲ ਟੁੱਟ ਗਿਆ ਸੀ।
ਹੂੰ।
ਬਸ ਹੁਣ ਆਹ ਸਾਰਾ ਉੱਪਰ ਪਾ ਦੂੰਗੀ ਤੇ ਜਿਵੇਂ ਤੁਹਾਨੂੰ ਦਿਖਾਇਆ ਨਾ ਉਵੇਂ ਵਰਗਾ ਕਾਲਾ ਕਾਲਾ ਬਣ ਜਾਊਗਾ।
ਮੈਂ ਥੋੜਾ ਜਿਹਾ ਪਾਵਾਂਗੇ। ਅੱਗੇ ਨਾ ਬਾਹਲਾ ਪੈ ਗਿਆ ਸੀ ਨੂਣ।
ਨਾ ਪਾਇਆ ਫਿਰ ਛੱਡ ਪਰੇ।
ਹਾਂ, ਥੋੜਾ ਹੀ ਪਾਉਂਗੀ।
ਤੂੰ ਕਿਤੇ ਕੀ ਕਰਦੀ ਐ?
ਕੀ ਛੱਡੀ ਜਾਂਦੇ ਆ ਨਾ ਇਹ। ਉਹਨੂੰ ਪੁੱਛਣ ਵਾਲਾ ਕੀ ਪਾਉਣੇ ਹੁੰਦੇ ਆ ਤੁਸੀਂ ਮੈਦੇ ਦੇ ਵਿੱਚ, ਪੁੱਛਿਆ ਇਹਨਾਂ ਨੂੰ?
ਇਹ ਕੀ ਕਰਾਂ?
ਦੱਸਣ ਨੂੰ ਕੀ ਆ, ਆਪਾਂ ਕਿਹੜਾ ਦੁਕਾਨ ਲਾਉਣ ਲੱਗੇ ਆ। ਪੁੱਛ ਲਓ ਕਿ ਤੁਸੀਂ ਮੈਦੇ ਦੇ ਵਿੱਚ ਕੀ ਪਾ ਕੇ ਰੱਖਦੇ ਹੋ, ਤੁਰੰਤ ਭਿਉਣੇ ਹੋ ਕਿ ਸਾਰੀ ਰਾਤ ਭਿਉਂ ਕੇ ਰੱਖਦੇ ਹੋ?
ਕੀ ਪੁੱਛਾਂ? ਹੈ ਵੀ ਜਿਹੜਾ ਤੁਸੀਂ ਮੈਦਾ ਕੇ ਮੌਕੇ ਤੇ ਭਿਉਣੇ ਹੁੰਦੇ ਕਿ ਸਾਰੀ ਰਾਤ ਭਿਉਂ ਕੇ ਰੱਖਦੇ ਆ?
ਤੜਕੇ
ਕੀ ਕੁਛ ਪਾਉਂਦੇ ਹੁੰਦੇ ਇਹਦੇ ਵਿੱਚ?
ਬਸ ਮੈਦਾ ਤੇ ਬੇਸਨ ਹੈ, ਥੋੜਾ ਸੋਡਾ ਤੇ।
ਮਿੱਠਾ ਸੋਡਾ ਕਿੰਨਾ ਕੁ?
हाँ, ते बस जितना बस थोड़ा हो इतना, जैसे मैदा जितना होगा उतना लाना बस।
ਬਸ ਕੱਲੇ ਇਹੀ ਤਿੰਨ ਚੀਜ਼ਾਂ
मैं
ਕਰਕੇ ਮੌਕੇ ਤੇ ਆ ਕੇ ਭਿਉਣੇ ਆ।
जैसे तुरंत ही उठ के आएगा।
ਮੈਦਾ, ਵੇਸਣ ਤੇ ਥੋੜਾ ਜਿਹਾ ਮਿੱਠਾ ਸੋਡਾ ਬਸ।
मैदा।
ਚਾਸ਼ਨੀ ਵਿੱਚ ਤਾਂ ਨਹੀਂ ਕੁਛ ਪਾਉਂਦੇ?
ना ना, चाशनी कुछ नहीं। बस ये है कि जैसे जब मैदा उतार के बस उसको रंग काट जरा रंग काट रहता है, उसको ला दे, बस साफ कर दे बस।
जैसे कट बनाओगे तो ये मैला उतरेगा। मैला उतार के उसके बाद काट ला दे हल्का थोड़ा सा पानी में खोल के, मैल साफ हो जाएगा।
ਚਾਸ਼ਨੀ ਤੇ ਯਾਨੀ ਕਿ ਗਰਮ ਹੋਣੀ ਚਾਹੀਦੀ ਹੈ। ਲਓ ਜੀ, ਸਬਜ਼ੀ ਸਿੰਘ ਬਣੀ ਹੈ, ਸਬਜ਼ੀ ਸਿੰਘ ਬਣੀ ਹੈ ਕੱਦੂ ਦੀ। ਤੇ ਇੱਧਰ ਹੋ ਰਿਹਾ ਥੰਬਨੇਲ ਤਿਆਰ। ਸਾਰਾ ਕੁਝ ਇਹਨਾਂ ਨੂੰ ਬਣਾ ਕਰਕੇ ਯਾਨੀ ਕਿ ਪਿਕਸ ਸਾਰਾ ਕੁਝ ਭੇਜ ਦਿੰਦੇ ਆ ਤੇ ਥੰਬਨੇਲ ਆ, ਯਾਨੀ ਕਿ ਜਿਹੜਾ ਟਾਈਟਲ ਹੈ ਥੰਬਨੇਲ, ਇਹ ਬਣਾਉਂਦੇ ਨੇ। ਤੇ ਬਾਕੀ ਆਪਾਂ ਸ਼ਾਮ ਨੂੰ ਗਏ ਸੀ ਮੰਡੀ ਤੇ ਅਸੀਂ ਆਏ ਹਾਂ 5:30 ਵਜੇ। ਆਉਂਦੇ ਆਉਂਦੇ ਹਨੇਰਾ ਹੋ ਗਿਆ। ਮੈਂ ਦਿਖਾਉਂਗੀ, ਇੱਕ ਤਾਂ ਮੈਂ ਆਪਦੇ ਵਾਸਤੇ ਜੁੱਤੀ ਲਈ ਤੇ ਜਿਹੜੀ ਮੈਂ ਲੈਸ ਲੈਣੀ ਸੀ ਉਹ ਨਹੀਂ ਮਿਲੀ। ਸਾਰੀ ਮੰਡੀ ਗਾਲੀ, ਜਿੰਨੀਆਂ ਦੁਕਾਨਾਂ ਸੀ ਲੈਸਾਂ ਵਾਲੀਆਂ, ਕਿਸੇ ਤੋਂ ਕੁਛ ਨਹੀਂ ਮਿਲਿਆ। ਤੇ ਫਿਰ ਮੈਂ ਕੱਲੀ ਦੁਪੱਟੇ ਤੇ ਲਾਉਣ ਦੇ ਲਈ ਲੈਸ ਲਿਆਂਦੀ। ਬੜਾ ਖੱਜਲ ਖੁਆਰ ਹੋਏ। ਵਾਹਿਗੁਰੂ। ਤੇ ਸਾਡੇ ਪਤਾ ਠੰਡ ਸਟਾਰਟ ਹੋਣ ਸਾਰੀ। ਆ ਕਾਹਦਾ ਆਟਾ ਲਿਆਂਦਾ ਅੱਜ? ਮੱਕੀ। ਪਾਪੇ ਨੇ ਤਾਂ ਮੱਕੀ ਖਾਣੀ ਸਟਾਰਟ ਵੀ ਕਰਤੀ। ਰਸੋਈ 'ਚ ਰੋਟੀ ਪਾਈ ਸਾਰਿਆਂ ਦੀ। ਫਿਰ ਮੈਂ ਦਿਖਾਉਂਦੀ ਹਾਂ ਤੁਹਾਨੂੰ ਕਿ ਮੈਂ ਨੋਕ ਵਾਲੀ ਜੁੱਤੀ ਲੈ ਕੇ ਆਂਦੀ ਅੱਜ ਮੈਂ। ਤੇ ਨਾਲੇ ਲੈਸ ਪਹਿਲਾਂ ਅਸੀਂ ਭੁੱਲ ਗਏ, ਬਾਜ਼ਾਰ ਚੋਂ ਨਿਕਲ ਗਏ, ਫਾਟਕਾਂ ਤੇ ਆ ਗਏ। ਮੈਂ ਕਿਹਾ ਹਾਏ, ਮੈਂ ਤਾਂ ਜੁੱਤੀ ਭੁੱਲ ਗਈ। ਮੈਂ ਕਿਹਾ ਹੁਣ ਮੈਨੂੰ ਰੋਜ਼ ਰੋਜ਼ ਕਿੱਥੇ ਨਾ, ਮੈਂ ਕਿਹਾ ਮੋੜੀ ਚੱਲੋ। ਤਾਂ ਕਰਕੇ ਫਿਰ ਅਸੀਂ ਆਉਂਦੇ ਆਉਂਦੇ ਸਾਡਾ ਸਾਨੂੰ ਹੋ ਕਵੇਲਾ ਹੀ ਗਿਆ, 5:30 ਹੋ ਗਏ ਆਉਂਦੇ ਨੂੰ। 5:30 ਵਜੇ ਨੂੰ ਵੀ ਦਿਨ ਹੁਣ ਤਾਂ ਜਮਾਂ ਬਸ ਐਂ ਗਿਆ। ਤੇ ਅੱਜ ਮੈਂ ਕੱਪੜੇ ਵਗੈਰਾ ਧੋਤੇ ਨਹੀਂ ਹੈਗੇ। ਫੜਾਈ ਜੀ ਸਾਰਿਆਂ ਨੂੰ ਰੋਟੀ ਤੇ ਫੇਰ ਕਰਾਂਗੇ ਆਪਾਂ ਵਲੌਗ ਨੂੰ ਕੰਟੀਨਿਊ। ਭੈਣੇ ਲੈਸ ਨਾ ਖਰਾਬ ਕਰ, ਜਿਹੜੀ ਮੇਰੀ ਇੰਨੀ ਕੁ ਮਿਲੀ ਆ, ਮੈਨੂੰ ਤਾਂ ਅੱਗੇ ਨਹੀਂ ਕੁਛ ਮਿਲਿਆ ਹੈਗਾ ਗਾ। ਤੁਸੀਂ ਕਹਿੰਦੇ ਹੋਵੋਗੇ ਵੀ ਕਲਪੀ ਜਾਂਦੀ ਹੈ ਨਾ, ਕਿੰਨੇ ਦਿਨ ਹੋ ਗਏ। ਲਓ ਜੀ, ਫਿਰ ਜਦੋਂ ਉਹ ਵਾਲੀ ਪੱਟੀ ਆਪਾਂ ਨੂੰ ਨਹੀਂ ਮਿਲੀ ਹਨਾ, ਤੇ ਫਿਰ ਆਪਾਂ ਆਹ ਵਾਲੀ ਜਿਹੜੀ ਫਿਰ ਲੈਸ ਲਈ, ਫਿਰ ਮੈਂ ਆਪਦੇ ਗ੍ਰੀਨ ਸੂਟ ਤੇ ਉਹ ਵਾਲੀ ਲਾ ਲੂੰਗੀ। ਤੇ ਇੱਕ ਲੈ ਕੇ ਆਈ ਆਹ ਵਾਲੀ ਜੁੱਤੀ ਆਪਦੀ। ਭੈਣੇ ਤੇਰਾ ਪੈਰ ਤਾਂ ਮੇਰਾ ਤੇ ਸਿੰਮੂ ਦਾ ਤਾਂ ਨਾਪ ਥੋੜਾ ਜਿਹਾ ਫਰਕ ਰਹਿ ਗਿਆ। ਮੈਂ ਲੈ ਕੇ ਆਈ ਨੋਕ ਵਾਲੀ ਜੁੱਤੀ ਪਹਿਲੀ ਵਾਰ, ਮੈਨੂੰ ਸੋਹਣੀ ਲੱਗੀ, ਘੈਂਟ ਆ ਨਾ। ਤੁਸੀਂ ਦੱਸਿਓ ਕਮੈਂਟ ਕਰਕੇ ਕਿ ਮੇਰੀ ਜਿਹੜੀ ਜੁੱਤੀ ਹੈ ਤੁਹਾਨੂੰ ਕਿੱਦਾਂ ਦੀ ਲੱਗੀ।
ਬੱਚੇ ਸਾਫ਼
ਸੋਹਣੀ ਲੱਗੀ ਨਾ? ਪਹਿਲਾਂ ਮੈਂ ਪਿੰਕ ਕਲਰ ਦੀ ਲੈਂਦੀ ਸੀ, ਉਹ ਮਰਜੈਂਟਾ ਕਲਰ ਜਿਹੀ ਦੀ। ਫਿਰ ਮੈਨੂੰ ਐਂ ਹੋ ਗਿਆ, ਮੈਂ ਆਖਿਆ ਵੀ ਇਹ ਤੇ ਇੱਕ ਸੂਟ ਨਾਲ ਹੀ ਪਿਆ ਕਰਨੀ ਆ ਹਨਾ, ਤੇ ਵੀ ਹੋਰ ਕਿਸੇ ਸੂਟਾਂ ਨਾਲ ਜਦੋਂ ਪਾਇਆ ਕਰਾਂਗੇ ਤਾਂ ਸੋਹਣੀ ਨਹੀਂ ਲੱਗਣੀ ਹੈਗੀ ਗੀ। ਪਹਿਲਾਂ ਮੇਰਾ ਇਰਾਦਾ ਜਿਹਾ ਵੀ ਹੈ ਨਹੀਂ ਸੀ ਜੁੱਤੀ ਲੈਣ ਦਾ, ਫਿਰ ਮੈਂ ਕਿਹਾ ਚੱਲ ਵੀ ਸੂਟ ਨਾਲ ਨਵਾਂ ਸੂਟ ਹੈ ਤੇ ਫਿਰ ਹੁਣ ਜੁੱਤੀ ਵੀ ਆਪਾਂ ਨਵੀਂ ਲੈ ਲਈਏ। ਇਹਦੀ ਥੋੜ੍ਹੀ ਜਿਹੀ ਘੱਟ ਸਿੰਪਲ ਉਹ ਲੱਗੀ ਜਾਂਦੀ ਹੈ, ਸ਼ਾਈਨਿੰਗ ਬਹੁਤ ਹੈਗੀ।
ਮੂੰਗਫਲੀ ਤੇ ਗੱਚਕਾ ਲੈ
ਹਾਂ, ਮੂੰਗਫਲੀ ਯਾਦ ਹੀ ਨਹੀਂ ਆਈ ਲੈ ਤੇ ਆ ਵਿੱਚ ਮੋਤੀ ਜੀ, ਆਹ ਵਾਲੀ ਮੈਂ ਲੈਸ ਲਿਆਂਦੀ। ਨਵਰੀਤ, ਸਮਰੀਤ, ਇੱਧਰ ਆਈ। ਹੋਰ ਤਾਂ ਕੋਈ ਕੁਛ ਲੈਣਾ ਹੀ ਨਹੀਂ ਸੀਗਾ, ਬਸ ਬਾਕੀ ਉਹ ਨਿੱਕਾ ਮੋਟਾ ਜਿਵੇਂ ਬੱਚਿਆਂ ਦੇ ਰਬੜ ਬੈਂਡ ਸੂਈਆਂ। ਮੇਰਾ ਦੁਪੱਟਾ ਲੈ ਕੇ ਦੇ, ਇੱਧਰ ਗ੍ਰੀਨ ਪ੍ਰੈਸ ਕੀਤਾ ਗਾ ਤੇ ਨਾਲੇ ਪਤਾ ਲੱਗ ਜਾਊ, ਉਹਦੇ ਉੱਤੇ ਧਰ ਕੇ ਦੇਖਾਂਗੇ ਵੀ ਕਿੰਨਾ ਵੀ ਸੋਹਣੀ ਲੱਗਦੀ ਹੈ ਇਹ ਲੈਸ। ਇਹਦੇ 'ਚ ਨਾ ਕਲੀਅਰ ਨਹੀਂ ਦਿਖਾਈ ਦੇ ਰਹੀ ਲੈਸ, ਤਾਂ ਇਹ ਆ ਸੀ, ਹੁਣ ਦਿਖਾਈ ਦਿੰਦੀ, ਇਦਾਂ ਦੀ ਹੈ ਲੈਸ, ਸੋਹਣੀ ਹੈਗੀ। ਤੇ ਮੇਰੇ ਆਹ ਵਾਲਾ ਗ੍ਰੀਨ ਇਹਦੇ 'ਚ ਨਾ ਸਹੀ ਨਹੀਂ ਕਲਰ ਆ ਰਿਹਾ ਹੈਗਾ ਦੁਪੱਟੇ ਦਾ ਮੇਰੇ ਦਾ, ਵਾਟਰ ਗ੍ਰੀਨ ਕਲਰ ਆ। ਤੇ ਆਹ ਵਾਲੀ ਜਿਵੇਂ ਉੱਤੇ ਐਂ ਧਰ ਕੇ ਲੈਸ ਲਾਵਾਂਗੇ ਤਾਂ ਬਹੁਤ ਸੋਹਣਾ, ਇਹ ਗੋਲਡਨ ਕਲਰ ਆ ਹਨਾ, ਤਾਂ ਬਹੁਤ ਸੋਹਣਾ ਲੱਗਦਾ ਹੈਗਾ। ਇੱਕ ਦੁਪੱਟਾ ਹਜੇ ਮੇਰਾ ਡਾਈ ਨਹੀਂ ਕੀਤਾ ਸੀ, ਉਹਨਾਂ ਨੇ ਖਰਾਬ ਜੇ ਕਰਤਾ, ਫਿਰ ਉਹ ਕਹਿੰਦੇ ਚਲੋ ਰੱਖ ਜੋ, ਕੱਲ੍ਹ ਨੂੰ ਲੈ ਜਾਓ। ਇਹ ਹੈਗਾ ਜੀ ਗ੍ਰੀਨ ਕਲਰ ਆ, ਪੂਰਾ ਵਾਟਰ ਗ੍ਰੀਨ ਕਲਰ ਹਨਾ, ਤੇ ਇਹਦੇ 'ਚ ਹੋਰ ਹੀ ਅੰਦਰਈ ਜਿਹਾ ਦਿਖਾਈ ਦੇ ਰਿਹਾ, ਸਹੀ ਨਹੀਂ ਆ ਰਿਹਾ ਯਾਨੀ ਕਿ ਸੂਟ ਦਾ ਕਲਰ। ਤੇ ਚਲੋ ਕੋਈ ਗੱਲ ਨਹੀਂ, 2 ਦਿਨ ਰਹਿ ਗਏ, ਸ਼ਨੀਵਾਰ ਦੀ ਜਾਗੋ ਆ, ਤੇ ਆਪਾਂ ਜਦੋਂ ਵਿਆਹ ਤੇ ਜਾਵਾਂਗੇ ਤੇ ਫਿਰ ਆਪਾਂ ਸੂਟ ਆ ਜਿਹੜਾ ਦਿਖਾਈ ਦੇਣਾ। ਤੇ ਸਟਿਚ ਕਰਨਾ ਦਿੱਤਾ ਹੋਇਆ, ਉਹ ਵੀ ਭੈਣ ਨੂੰ ਵੀ ਵਿਚਾਰੀ ਨੂੰ ਰੋਕ ਰੱਖਿਆ ਸੀਗਾ। ਮੈਂ ਆਖਿਆ ਨਾ ਤੁਸੀਂ ਅੱਜ ਦਾ ਦਿਨ ਹੋਰ ਵੇਟ ਕਰੋ, ਮੈਂ ਕਿਹਾ ਵੀ ਚਲ ਅੱਜ ਮੈਂ ਜਾਊਂਗੀ, ਆਪ ਦੇਖ ਕੇ ਆਊਂਗੀ। ਤੇ ਅੱਜ ਫਿਰ ਹੁਣ ਫਿਰ ਹਾਰ ਕੇ ਮੈਂ ਉਹਨਾਂ ਨੂੰ ਫੋਨ ਹੀ ਕਰਤਾ, ਮੈਂ ਕਿਹਾ ਭਾਈ ਸਿਉਂ ਦਿਓ, ਨਹੀਂ ਮਿਲਦੀ ਹੈਗੀ ਲੈਸ, ਤੇ ਐਂ ਚੱਲਣ ਦਾ। ਮੈਂ ਕਿਹਾ ਚਲ ਦੁਪੱਟੇ ਤੇ ਤਾਂ ਚਲ ਆਪਣੇ ਘਰੇ ਲਾ ਹੀ ਲੈਣੀ ਆ। ਤੇ ਆਹੀ ਬਸ ਸਮਾਨ ਸੱਪਾ ਜਿਹਾ ਲੈ ਕੇ ਆਉਣਾ ਸੀਗਾ। ਚਲ ਅੱਜ ਦੀ ਜਿਹੜੀ ਪਕਾਈ ਲਿਖੀ ਸੀਗੀ, ਜਾਣਾ ਸੀਗਾ, ਮੰਮੀ ਕਹਿੰਦੇ ਕੁਛ ਨਹੀਂ ਹੁੰਦਾ ਵੀ ਜਾ ਆ ਇੱਕ ਵਾਰੀ। ਹਜੇ ਮੰਮੀ ਕਹਿੰਦੀ ਮੈਂ ਇੱਥੋਂ ਪੁੱਛ ਕੇ ਆਵਾਂ, ਮੈਂ ਕਿਹਾ ਮਿਲੀ ਤਾਂ ਮੰਡੀਓਂ ਨਹੀਂ ਹੈਗੀ ਗੀ, ਤੇ ਫਿਨਿਸ਼ਿੰਗ ਪੱਟੀ ਤੇ ਇੱਥੋਂ ਪਿੰਡੋਂ ਕਿੱਥੋਂ ਮਿਲਦੀ ਹੈ ਨਾ, ਉਹ ਕਲਰ ਹੀ ਨਹੀਂ, ਰਾਣੀ ਜਿਹਾ ਕਲਰ ਹੁੰਦਾ ਜਿਹੜਾ ਮਰਜੈਂਟਾ ਕਲਰ ਹੈ ਨਾ, ਉਹ ਕਲਰ ਨਹੀਂ ਮਿਲਿਆ ਹੈਗਾ ਗਾ। ਜੇਕਰ ਆਪਾਂ ਊਂ ਪਾਈਪਿੰਗ ਵਗੈਰਾ ਲਾਉਣੇ ਉੱਦਾਂ ਦੇ ਕਲਰ ਦੀ, ਉਹ ਚੀਜ਼ ਸੋਹਣੀ ਨਹੀਂ ਲੱਗਦੀ ਹੈਗੀ ਗੀ, ਕਿਉਂਕਿ ਉਹ ਹੁਣ ਟਰੈਂਡਿੰਗ 'ਚ ਚੱਲ ਰਹੀ ਹੈ ਚੀਜ਼ ਹੈ ਨਾ, ਤੇ ਉਹ ਚੀਜ਼ ਮਿਲੀ ਨਹੀਂ ਹੈਗੀ ਆਪਾਂ ਨੂੰ। ਚਲੋ ਜੋ ਮਿਲਿਆ ਸੀਗਾ ਜਿਹੜਾ ਕਰਮਾਂ ਦੇ ਵਿੱਚ ਉਹ ਮਿਲ ਗਿਆ ਨਾ। ਤੇ ਆਹੀ ਆਪਾਂ ਦੋ ਚੀਜ਼ਾਂ ਲੈ ਕੇ ਆਉਣੀਆਂ ਸੀਗੀਆਂ। ਐਂ ਤਾਂ ਉਹ ਮੈਂ ਬਲੀਚ ਲੈ ਕੇ ਆਉਣੀ ਸੀ, ਮੈਂ ਸਹੀ ਨਹੀਂ ਦਿਖਾਈ ਦੇ ਰਹੀ। ਓਲੀਵੀਆ ਦੀ ਜਿਹੜੀ ਬਲੀਚ ਆ ਹਨਾ, ਉਹ ਵਧੀਆ ਹੁੰਦੀ ਆ, ਉਹ ਵਾਲੀ ਯੂਜ਼ ਕਰਦੀ ਹੁੰਦੀ ਆ ਮੈਂ, ਹਲਦੀ ਜਿਹੀ ਵਾਲੀ ਹੁੰਦੀ ਆ ਇਹ, ਵਧੀਆ ਹੁੰਦੀ ਆ ਇਹ। ਬਾਕੀ ਵਿਆਹ ਸ਼ਾਦੀ ਨੂੰ ਯੂਜ਼ ਕਰੀਦਾ, ਊਂ ਨਹੀਂ ਮੈਂ ਕੋਈ ਵੀ ਉਹ ਕਦੇ ਯੂਜ਼ ਕੀਤੀ। ਪੁੱਤ ਉਹ ਫੜਾਈ ਮੈਨੂੰ, ਦੇਖਾ ਕਾਹਦੀ ਬਣੀ ਹੁੰਦੀ ਹੈ, ਹਲਦੀ ਦੀ ਹੈਗੀ ਉਹ ਬਲੀਚ ਪਈ ਜਿਹੜੀ ਉੱਪਰ। ਹਲਦੀ ਚੰਦਨ ਦੀ ਹੁੰਦੀ ਹੈ, ਐਲੋਵੀਰਾ ਐਂਡ ਨਿੰਬੂ, ਆਹ ਵਾਲੀ ਬਲੀਚ। ਬਹੁਤ ਟਾਈਮ ਤੋਂ ਮੈਂ ਇਹੀ ਯੂਜ਼ ਕਰਦੀ ਹਾਂ, ਜਦੋਂ ਕੋਈ ਵਿਆਹ ਸ਼ਾਦੀ ਹੁੰਦਾ ਉਦੋਂ ਵਰਤ ਲਈਦੀ ਹੈ, ਨਹੀਂ ਤਾਂ ਕਿੱਥੇ ਟਾਈਮ ਹੁੰਦਾ।
ਟਾਈਮ ਤਾਂ ਕੀ, ਜਾਣੀ ਕਿ ਕਿਸੇ ਫੰਕਸ਼ਨ ਤੋਂ ਬਿਨਾਂ ਤਾਂ ਆਪਾਂ ਕੋਈ ਚੀਜ਼ ਦਾ ਜਿਹੜੀ ਯੂਜ਼ ਵੀ ਨਹੀਂ ਕਰਦੇ ਹੈਗੇ ਗੇ। ਭੁੱਖ ਲੱਗੇ, ਅਸੀਂ ਜਲੇਬੀਆਂ ਲੈ ਕੇ ਆਏ। ਤੁਸੀਂ ਕਹਿੰਦੇ ਹੋ ਵੀ ਤੁਸੀਂ ਕਿੰਨਾ ਮਿੱਠਾ ਖਾਂਦੇ ਹੋ ਨਾ, ਵੀ ਬੱਚਿਆਂ ਵਾਂਗੂ ਵੀ ਜਲੇਬੀਆਂ ਦੇ ਡੁੱਲੇ ਰਹਿੰਦੇ। ਮੈਂ ਇਹਨਾਂ ਨੂੰ ਕਿਹਾ ਅੱਜ, ਮੈਂ ਕਿਹਾ ਚਲੋ ਕੋਈ ਚੀਜ਼ ਹੋਰ ਲੈ ਜਾਂਦੇ ਆ। ਜਦੋਂ ਗਰਮ ਗਰਮ ਉੱਥੇ ਬਣੀ ਜਾਂਦੀਆਂ ਸੀਗੀਆਂ, ਤਾਜ਼ੀਆਂ ਤਾਜ਼ੀਆਂ ਕਢਾ ਕੇ ਲੈ ਕੇ ਆਏ ਆ। ਕਹਿੰਦਾ ਨਹੀਂ, ਇਹੀ ਲੈ ਕੇ ਜਾਣੀਆਂ। ਮੈਂ ਕਿਹਾ ਚਲ ਠੀਕ ਹੈ। ਅੱਗੇ ਤਾਂ ਮੈਂ ਵੀਰਦੀ ਹੁੰਦੀ ਇਸ ਚੀਜ਼ ਪਿੱਛੇ, ਅੱਜ ਤੁਸੀਂ। ਮੂੰਗਫਲੀ ਯਾਦ ਹੀ ਨਹੀਂ ਆਈ ਲੈਣੀ, ਵਧੀਆ ਭੱਠਾਂ ਤੇ ਤਾਜ਼ੀ ਭੁੰਨੀ ਜਾਂਦੇ ਸੀਗੇ। ਉਹ ਰੱਖ ਦਈਏ ਇਹਨੂੰ ਆਪਾਂ।
ਚੱਕੀ ਨਾ।
ਬਈ ਅੱਜ ਤੜਕੇ ਨਾ ਨਵੂ ਨਾਲ ਹੋਈ ਭੈੜੀ, ਹੁਣ ਨਵੂ ਭੱਜੀ ਨਾ।
ਅੱਜ ਨਵੇਂ ਵੀ ਲਿਆਂਦੇ ਹੁੰਦੇ।
ਕਿਉਂ, ਕੀ ਹੋ ਗਿਆ ਨਾ?
ਪਤਾ ਕੀ ਹੈ, ਸਕੂਲੋਂ ਆ ਕੇ ਤੇ ਯੂਨੀਫਾਰਮ ਵਗੈਰਾ ਜਦੋਂ ਚੇਂਜ ਕਰਦੇ ਹਨਾ, ਸਿੱਟ ਦਿੰਦੇ ਆ। ਤੇ ਫਿਰ ਜਦੋਂ ਸਵੇਰ ਸਕੂਲ ਜਾਣਾ ਹੁੰਦਾ, ਉਦੋਂ ਭਾਲਦੀਆਂ ਚੀਜ਼ਾਂ ਨੂੰ ਹਨਾ, ਉਦੋਂ ਸ਼ੂਜ਼ ਵਗੈਰਾ, ਕਿਉਂਕਿ ਸਵੇਰ ਜਦੋਂ ਝਾੜੂ ਵਗੈਰਾ ਕੱਢਦੇ ਆ, ਬੈੱਡ ਦੇ ਨੀਚੇ ਚਲੇ ਗਏ। ਤੇ ਇੱਥੇ ਆਉਣ ਨਾ, ਮੈਂ ਕਿਹਾ ਅੱਜ ਭਾਲ ਕੇ ਮੈਂ ਵੀ ਨਹੀਂ ਦਿੰਦੀ, ਜੇ ਬੈਨ ਟੱਪਦੀ ਆ ਤਾਂ ਟੱਪ ਜੇ ਹਨਾ। ਤੇ ਪਰ ਥਿਆ ਗਏ ਬੈਨ ਚੜਨ ਵੇਲੇ ਨੂੰ, ਪਰ ਝਟਕਾ ਝੁਟਕਾ ਵਾਹਵਾ ਪੰਗਾ ਨਾ ਪੁੱਤ। ਇੱਕ ਤਾਂ ਜਦੋਂ ਬਲੌਗ ਬਣਾਉਣ ਲੱਗੇ ਨਾ, ਬਾਸੀਆਂ ਆਉਣ ਲੱਗ ਜਾਂਦੀਆਂ ਗਾ। ਤੇ ਅੱਜ ਜਿਹੜਾ ਆਪਣਾ ਬਲੌਗ ਹੈ ਥੋੜਾ ਜਿਹਾ ਠੀਕ ਠਾਕ ਜਿਹਾ ਬਣਿਆ, ਯਾਨੀ ਕਿ ਥੋੜਾ ਬਣਿਆ ਹਨਾ, ਜ਼ਿਆਦਾ ਨਹੀਂ ਬਣ ਸਕਿਆ ਗਾ। ਮੈਡੀਸਨਾਂ ਵੀ ਕੱਢ ਕੇ ਰੱਖਤੀਆਂ, ਖਾਈਏ। ਤੇ ਚਲੋ ਜਿੰਨਾ ਵੀ ਬਣਿਆ ਐਕਸੈਪਟ ਕਰਿਓ ਹਨਾ। ਤਾਂ ਪਲੀਜ਼ ਸਾਰਿਆਂ ਅੱਗੇ ਰਿਕੁਐਸਟ ਹੈ ਵੀ ਤੁਸੀਂ ਹਾਈਪ ਵੀ ਜ਼ਰੂਰ ਦਵਾਇਆ ਕਰੋ ਹਨਾ, ਤੇ ਬੈਲ ਆਈਕਨ ਵੀ ਜ਼ਰੂਰ ਪ੍ਰੈਸ ਕਰ ਲਿਓ ਤਾਂ ਕਿ ਆਉਣ ਵਾਲੇ ਬਲੌਗ ਦਾ ਜਿਹੜਾ ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਸਕੇ ਤੇ ਸਾਡੇ ਜਿਹੜੇ ਬਲੌਗ ਹੈ ਤੁਸੀਂ ਆਸਾਨੀ ਦੇ ਨਾਲ ਦੇਖ ਸਕੋ। ਤੇ ਮੈਨੂੰ ਲੱਗਦਾ ਵੀ ਸਾਰੀਆਂ ਭੈਣਾਂ ਨੂੰ ਜਿਹੜਾ ਆਪਣਾ ਆਹ ਵਾਲਾ ਟਾਈਮ ਹੈ ਹਨਾ ਵਧੀਆ ਲੱਗਿਆ। ਤੇ ਚਲੋ ਆਪਣਾ ਵਧੀਆ ਚੈਨਲ ਚੱਲ ਰਿਹਾ, ਤੁਸੀਂ ਸਪੋਰਟ ਕਰ ਰਹੇ ਹੋ ਨਾ, ਤੁਹਾਡੇ ਸਪੋਰਟ ਸਦਕਾ ਹੀ ਆ। ਤਾਂ ਪਲੀਜ਼ ਜਿੰਨਾ ਹੋ ਸਕਦਾ ਹੈ ਨਾ ਪਲੀਜ਼ ਸਪੋਰਟ ਕਰੋ, ਸ਼ੇਅਰ ਜ਼ਰੂਰ ਕਰਿਆ ਕਰੋ ਜੀ ਬਲੌਗ ਨੂੰ, ਫੁੱਲ ਵਾਚ ਕਰਿਆ ਕਰੋ ਤੇ ਹਾਈਪ ਵੀ ਜ਼ਰੂਰ ਦਬਾਇਆ ਕਰੋ। ਤੇ ਚਲੋ ਠੀਕ ਹੈ ਜੀ, ਮਿਲਾਂਗੇ ਆਪਾਂ ਨੈਕਸਟ ਬਲੌਗ ਦੇ ਨਾਲ। ਅੱਜ ਜਿਹੜਾ ਆਪਣਾ ਬਲੌਗ ਛੋਟਾ ਬਣਿਆ, ਤਾਂ ਮੈਨੂੰ ਆਸ ਹੈ ਕਿ ਤੁਸੀਂ ਅੱਜ ਵਾਲਾ ਬਲੌਗ ਵੀ ਜਿਹੜਾ ਫੁੱਲ ਵਾਚ ਕੀਤਾ ਹੋਣਾ। ਤੇ ਬਸ ਤੁਸੀਂ ਬਲੌਗਾਂ ਦੇ ਨਾਲ ਜੁੜੇ ਰਹੋ, ਆਪਾਂ ਦਿਖਾਵਾਂਗੇ ਵਿਆਹ ਤੇ ਹੋਰ ਹੋ ਸਕਿਆ ਤਾਂ ਆਪਾਂ ਕੋਈ ਡਿਫਰੈਂਟ ਬਲੌਗ ਆ ਜਿਹੜਾ ਤੁਹਾਡੇ ਲਈ ਲੈ ਕੇ ਆਵਾਂਗੇ।